ਫੌਜ ਤੋਂ ਛੁੱਟੀ ਲੈ ਕੇ ਘਰ ਆਇਆ ਪਤੀ ਆਪਣੇ ਘਰ ਦੇ ਵਿਹੜੇ ਦੇ ਵਿੱਚ ਹੀ ਬੈਠਾ ਸੀ ਕਿ ਗਲੀ ਦੇ ਵਿੱਚੋਂ ਪਿੰਡ ਦਾ ਹੀ ਅਭਿਸ਼ੇਕ ਨਾਮ ਦਾ ਮੁੰਡਾ ਟਰੈਕਟਰ ਲੈ ਕੇ ਹਾਰਨ ਵਜਾ ਕੇ ਲੰਘਦਾ ਹੈ ਅਤੇ ਉਸ ਮੁੰਡੇ ਨੂੰ ਇਸ ਫੌਜੀ ਦੀ ਪਤਨੀ, ਜਿਸ ਦਾ ਨਾਮ ਕਾਜਲ ਹੈ, ਕੋਈ ਇਸ਼ਾਰਾ ਕਰਦੀ ਹੈ। ਇਹ ਸਭ ਕੁਝ ਫੌਜੀ ਪਤੀ ਨੇ ਦੇਖ ਲਿਆ, ਜਿਸ ਤੋਂ ਬਾਅਦ ਘਰ ਦੇ ਵਿੱਚ ਲੜਾਈ ਝਗੜਾ ਸ਼ੁਰੂ ਹੋ ਗਿਆ। ਪਤੀ ਦੇ ਵੱਲੋਂ ਪਤਨੀ ਨੂੰ ਰੋਕਿਆ ਜਾਂਦਾ ਹੈ, ਪਰ ਉਹ ਸਾਫ਼ ਸ਼ਬਦਾਂ ਦੇ ਵਿੱਚ ਕਹਿੰਦੀ ਹੈ ਕਿ ਉਹ ਮੇਰਾ ਪ੍ਰੇਮੀ ਹੈ ਤੇ ਉਹ ਉਸ ਨੂੰ ਨਹੀਂ ਛੱਡ ਸਕਦੀ। ਬੇਹੱਦ ਹੀ ਮਾੜੀ ਘਟਨਾ ਵਾਪਰੀ ਹੈ, ਜਿੱਥੇ ਲੜਾਈ ਝਗੜੇ ਤੋਂ ਬਾਅਦ ਪਤਨੀ ਦੇ ਵੱਲੋਂ ਪਤੀ ਨੂੰ ਜ਼ਹਿਰੀਲੀ ਚੀਜ਼ ਖਵਾ ਦਿੱਤੀ ਗਈ। ਰੋਟੀ ਦੇ ਵਿੱਚ ਹੀ ਜ਼ਹਿਰੀਲੀ ਚੀਜ਼ ਦੇਣ ਦਾ ਇਹ ਮਾਮਲਾ, ਜਿਸ ਤੋਂ ਬਾਅਦ ਇਸ ਮੁੰਡੇ ਦੀ ਮਾਂ ਦੇ ਵੱਲੋਂ ਕੈਮਰੇ ਤੇ ਆ ਕੇ ਆਪਣੀ ਨੂੰਹ ਦੇ ਬਾਰੇ ਖੁਲਾਸੇ ਕੀਤੇ ਗਏ ਨੇ ਕਿ ਕਿੰਜ ਉਹ ਪਿੰਡ ਦੇ ਹੀ ਇੱਕ ਮੁੰਡੇ ਦੇ ਨਾਲ ਗਲਤ ਸਬੰਧਾਂ ਦੇ ਵਿੱਚ ਹੈ। ਪਠਾਨਕੋਟ ਦੇ ਸਰਹੱਦੀ ਪਿੰਡ ਪਲਾਹ ਦਾ ਇਹ ਮਾਮਲਾ, ਜਿੱਥੇ ਔਰਤ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਛੁੱਟੀ ਤੇ ਆਏ ਪਤੀ ਦੀ ਇਹੋ ਹਾਲ ਕਰ ਦਿੱਤਾ ਕਿ ਹੁਣ ਉਹ ਹਸਪਤਾਲ ਵਿੱਚ ਹੈ ਅਤੇ ਉਸ ਦੀ ਮਾਂ ਰੋਂਦੀ ਕੁਰਲਾਉਂਦੀ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਪੁਲਿਸ ਦੇ ਵੱਲੋਂ ਇਸ ਫੌਜੀ ਦੀ ਪਤਨੀ ਕਾਜਲ ਅਤੇ ਉਸ ਦੇ ਪ੍ਰੇਮੀ ਅਭਿਸ਼ੇਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਫੌਜੀ ਨੇ ਕਾਜਲ ਦੇ ਨਾਲ ਵਿਆਹ ਕਰਵਾਇਆ ਸੀ। ਪਿੰਡ ਪਲਾਹ ਦਾ ਇਹ ਰਹਿਣ ਵਾਲਾ, ਜਿਸ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ ਕਿ ਕੁਝ ਸਮੇਂ ਤੋਂ ਪਤਨੀ ਕਾਜਲ ਦਾ ਪਿੰਡ ਦੇ ਹੀ ਮੁੰਡੇ ਦੇ ਨਾਲ ਗਲਤ ਸਬੰਧ ਬਣ ਗਏ। ਕਈ ਵਾਰ ਉਸ ਨੂੰ ਛੱਡਣ ਦੇ ਲਈ ਕਿਹਾ ਗਿਆ, ਪਰ ਪਤਨੀ ਹਟਦੀ ਨਹੀਂ, ਜਿਸ ਦੇ ਚਲਦੇ ਹੋਏ ਉਲਟਾ ਪਤੀ ਨੂੰ ਹੀ ਡਰਾਇਆ ਧਮਕਾਇਆ ਜਾਂਦਾ ਹੈ। ਜਦੋਂ ਇਸ ਸਾਰੇ ਮਾਮਲੇ ਦੇ ਬਾਰੇ ਗੱਲਬਾਤ ਕੀਤੀ ਗਈ ਕੁੜੀ ਦੇ ਮਾਪਿਆਂ ਦੇ ਨਾਲ, ਤਾਂ ਮੁੰਡਾ ਆਖਦਾ ਹੈ ਕਿ ਉਹਨਾਂ ਨੇ ਮੇਰੇ ਹੀ ਖਿਲਾਫ ਉਲਟਾ ਸ਼ਿਕਾਇਤ ਦਰਜ ਕਰਵਾ ਦਿੱਤੀ ਅਤੇ ਹੁਣ ਹਾਲਾਤ ਇਹੋ ਜਿਹੇ ਨੇ ਕਿ ਤਿੰਨ ਜੁਲਾਈ ਨੂੰ ਜਦੋਂ ਉਹ ਛੁੱਟੀ ਲੈ ਕੇ ਘਰ ਆਇਆ ਤਾਂ ਛੇ ਜੁਲਾਈ ਨੂੰ ਉਸਦੀ ਅੱਖਾਂ ਦੇ ਸਾਹਮਣੇ ਸਭ ਕੁਝ ਹੋਇਆ। ਜਦੋਂ ਉਸਨੇ ਰੋਕਿਆ ਚਾਹਿਆ ਤਾਂ ਸੱਤ ਤਰੀਕ ਨੂੰ ਖੇਤਾਂ ਤੋਂ ਵਾਪਸ ਆਉਣ ਤੋਂ ਬਾਅਦ ਉਸਦੀ ਪਤਨੀ ਕਾਜਲ ਨੇ ਰੋਟੀ ਦੇ ਵਿੱਚ ਉਸਨੂੰ ਕੁਝ ਮਿਲਾ ਕੇ ਦੇ ਦਿੱਤਾ, ਜਿਸ ਤੋਂ ਬਾਅਦ ਉਸਦੀ ਤਬੀਅਤ ਵਿਗੜ ਗਈ। ਹਸਪਤਾਲ ਵਿਖੇ ਉਹ ਜ਼ੇਰੇ ਇਲਾਜ ਹੈ। ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਕੁਝ ਹੋਰ ਖਾਧਾ ਗਿਆ ਜੋ ਕਿ ਗਲਤ ਹੈ। ਇਸ ਤੋਂ ਬਾਅਦ ਇਹ ਹੈਰਾਨ ਕਰਦਾ ਮਾਮਲਾ ਪਰਿਵਾਰ ਦੇ ਸਾਹਮਣੇ ਆਇਆ, ਜਿਨ੍ਹਾਂ ਨੇ ਦੱਸਿਆ ਕਿ ਪਤਨੀ ਰੋਟੀ ਦੇਣ ਤੋਂ ਬਾਅਦ ਫਟਾਫਟ ਉੱਥੋਂ ਭੱਜ ਗਈ ਸੀ। ਪਤਨੀ ਨੇ ਆਪਣੀ ਆਜ਼ਾਦੀ ਦੇ ਲਈ ਦਾਲ ਦੇ ਵਿੱਚ ਕੋਈ ਚੀਜ਼ ਮਿਲਾ ਕੇ ਖਵਾ ਦਿੱਤੀ।
ਮਾਤਾ, ਕੀ ਨਾਂ ਜੀ ਆਪਣਾ?
ਬਚਨੋ ਦੇਵੀ।
ਕਿਹੜਾ ਪਿੰਡ ਮਾਤਾ?
ਪਲਾਹ ਜੀ।
ਮਾਤਾ, ਕੀ ਗੱਲਬਾਤ ਹੋਈ ਹੈ ਮੁੰਡੇ ਨਾਲ?
ਗੱਲਬਾਤ ਕੀ ਹੋਈ ਹੈ, ਮੁੰਡਾ ਮੇਰਾ ਬਾਹਰ ਸਰਵਿਸ ਕਰਦਾ ਹਾ ਇਹਦੇ 'ਚ ਬੀਐਸਐਫ 'ਚ, ਤੇ ਉਹਦੇ ਘਰ ਦੀ ਵਿਆਹੀ ਗਏ, ਜਿਹੜਾ ਸ਼ਾਦੀ ਹੋਈ ਗਈ, ਤੇ ਉਹਦੀ ਜਿਹੜੀ ਘਰ ਦੀ ਸੀ ਨਾ, ਉਹ ਕੁਛ ਲੜਦੀ ਰਹੀ ਉਹਦੇ ਨਾਲ, ਪਿਆਰ ਨਹੀਂ ਕਰਦੀ ਰਹੀ ਅਤੇ ਜਦੋਂ ਉਹ ਬੜਾ ਕਰਦਾ ਸੀ। ਜਦੋਂ ਫਿਰ ਉਹ ਉਸੀ ਕੁਛ ਉਹ ਗਲਤ ਚ ਰਸਤੇ 'ਤੇ ਚੱਲ ਪਈ ਅਤੇ ਮੇਰੇ ਮੁੰਡੇ ਗੀ ਥੋੜ੍ਹਾ ਪਿੰਡ ਦਾ ਮੁੰਡਾ ਸੀ ਅਤੇ ਉਹਦੇ ਨਾਲ ਚੱਕਰ ਸੀ ਉਹਦਾ। ਅਤੇ ਮੇਰੇ ਪੁੱਤਰ ਗੀ ਪਤਾ ਨਹੀਂ ਕੀ ਗੱਲ ਹੋਈ, ਇੰਦੇ ਅੰਦਰ ਕਿਰਚਾ ਕਿਰਚੀ ਲੱਗੀ ਰਸੋਈ 'ਚ ਗਈ ਹੈ। ਉਹਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਲੜੋ ਨਹੀਂ, ਤੁਸੀਂ ਬਾਹਰ ਜਾਓ, ਤੁਹਾਡੇ ਡੈਡੀ ਨੇ ਪਾਣੀ ਲਾਏ ਦਾ, ਬਾਹਰ ਜਾਓ ਤੁਸੀਂ ਅਤੇ ਜਾਓ, ਤੁਸੀਂ ਨਿਕਲ ਜਾਓ ਇੱਥੋਂ ਦਾ, ਤੁਸੀਂ ਖਿੰਝੋ ਨਹੀਂ ਮਾਂ। ਉਹ ਬਾਹਰ ਚਲ ਗਿਆ। ਫਿਰ ਉਹ ਥੋੜ੍ਹੇ ਟਾਈਮ ਬਾਅਦ ਕੋਈ ਆ ਗਿਆ ਅਤੇ ਆਏ ਅਤੇ ਆਈਏ ਅਤੇ ਫਿਰ ਉਹ ਇਹਨੇ ਰੋਟੀ ਪਾਈ ਦਿੱਤੀ ਉਸੀ। ਰੋਟੀ ਪਾਈ ਤੀ ਅਤੇ ਰੋਟੀ ਪਾਈयै ਤੇ ਵਿੱਚ ਪਤਾ ਨਹੀਂ ਇਹਨੇ केह् ਪਾਈ ਦਿੱਤਾ ਐ। ਅਤੇ ਰੋਟੀ ਪਾਈयै ਜਿਸलै ਉਸੀ ਦਿੱਤੀ ਹੈ ਅਤੇ ਥੋੜ੍ਹੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ। ਅਤੇ ਇਹ ਇਹ ਨੱਠ ਗਈ ਹੈ, ਇਹ ਨੱਠ ਗਈ ਹੈ ਅਤੇ ਬੱਚਾ ਮੇਰਾ ਲੇਟੇਰ ਹੋ ਗਿਆ। ਸਾਡੇ ਬੱਚਾ ਮੇਰਾ ਮੇਰਾ ਬੱਚਾ ਬਚ ਗਿਆ, ਮੇਰਾ ਸਭ ਕੁਛ ਠੀਕ ਠਾਕ।
ਮਾਤਾ, ਕੀ ਲੱਗਦਾ, ਕੁਝ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ?
ਜ਼ਹਿਰੀਲੀ ਵੀ, ਹਾਂ, ਜ਼ਹਿਰੀਲੀ ਪਾਈ ਦਿੱਤੀ, ਜਿਹੜਾ ਮੇਰਾ ਬੱਚਾ ਉਸ ਵੇਲੇ ਲੇਟੇਰ ਹੋ ਗਿਆ। ਇੱਕ ਉਹਨੂੰ ਖਿਲਾ ਕੇ ਖਾਣਾ ਫਟੋਫਟ ਦੌੜ ਗਈ, ਭੱਜ ਗਈ ਬਾਹਰ ਨੂੰ।
ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਂਟ ਵੀ ਦਿੱਤੀ ਹੈ ਥਾਣੇ?
ਹਾਂ, ਲਈ ਗਏ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਅਸ ਮੰਗ ਇਹੋ ਕਰਨੇ ਆ ਕਿ ਸਾਨੂੰ ਇਨਸਾਫ ਚਾਹੀਦਾ, ਜੋ ਵੀ।
ਮੁੰਡਾ ਜਿਹੜਾ ਸੀਗਾ?
ਉਸ ਉਸੀ ਨਾ ਉਸੀ ਪੂਰੀ ਜਿ- ਸਜ਼ਾ ਹੋਣੀ ਚਾਹੀਦੀ ਹੈ, ਜਿਹਨੇ ਮੇਰੇ ਬੱਚੇ ਕन्नै ਇੰਨਾ ਵੱਡਾ ਧੋਖਾ ਕੀਤਾ, ਮੇਰੇ ਘਰ ਦੀ ਬਰਬਾਦੀ ਕੀਤੀ।
ਕਿੰਨੇ ਬੱਚੇ ਨੇ ਮਾਤਾ ਇਹਦੇ ਬੇਟੇ ਦੇ?
ਬੇਟੇ ਦੇ ਇੱਕ ਬੇਟੀ, ਇੱਕ ਬੱਚਾ, ਇੱਕ ਕਾਕਾ, ਇੱਕ ਅ, ਗੁੜੀਆ ਹੈ, ਇੱਕ ਲੜਕਾ ਹੈ।
ਕਿੰਨੇ ਸਾਲ ਦੇ ਹੈਗੇ?
ਲੜਕਾ ਹੁਣ ਸੱਤਵਾਂ ਸਾਲ ਚੜ੍ਹਿਆ ਸੀ ਅਤੇ ਜਿਹੜੀ ਲੜਕੀ ਹੈ ਉਸੀ ਪੰਜਵਾਂ ਲੱਗੇ ਦਾ।
ਪਿੰਡ ਪਲਾ ਦਾ ਅਸ਼ਵਨੀ ਕੁਮਾਰ ਆ, ਜੋ ਬੀਐਸਐਫ 'ਚ ਨੌਕਰੀ ਕਰਦਾ। ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ। ਉਹਦੇ ਬਿਆਨਾਂ 'ਤੇ ਅਸੀਂ ਮੁਕੱਦਮਾ ਨੰਬਰ ਚਾਲੀ ਉਹ ਮਿਤੀ ਅੱਠ ਸੱਤ ਚੌਵੀ ਬਣਦੀਆਂ ਧਾਰਾਵਾਂ ਤਹਿਤ ਅਸੀਂ ਦਰਜ ਕਰ ਲਿਆ, ਜਿਹਦੇ ਵਿੱਚ ਇਹਦੀ ਪਤਨੀ ਹੈ ਜਿਹੜੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ ਤੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸ਼ਵਨੀ ਦੀ ਕੀ ਕੰਡੀਸ਼ਨ ਹੈ?
ਅਸ਼ਵਨੀ ਠੀਕ ਆ।